ਅੱਜ ਅਸੀਂ ਬਰਨਾਲਾ ਦੇ ਵਿੱਚ ਪਹੁੰਚੇ ਹਾਂ। ਵੀ ਗੁਰਮੀਤ ਸਿੰਘ ਮੀਤ ਹੇਅਰ ਵੀ ਇਸ ਵਾਰ ਚੋਣ ਮੈਦਾਨ 'ਚ ਨੇ।
ਬਸ ਉਹ ਤਾਂ ਵੋਟਾਂ ਲੈ ਕੇ ਚਲੇ ਜਾਂਦੇ ਨੇ ਜੀ।
ਬਹੁਤ ਵੱਡੇ ਵੱਡੇ ਨੇਤਾ ਬਰਨਾਲੇ ਦੇ ਵਿੱਚ ਰਹਿ ਚੁੱਕੇ ਨੇ, ਪਰ ਲੱਗਦਾ ਨਹੀਂ ਕਿ ਸ਼ਹਿਰ ਦਾ ਕੋਈ ਵਿਕਾਸ ਹੋਇਆ।
ਲੋਕ ਸਭਾ ਚੋਣਾਂ ਲੈ ਕੇ ਜਿੱਥੇ ਪੂਰੇ ਭਾਰਤ ਵਿੱਚ ਸਰਗਰਮੀਆਂ ਵੱਧ ਚੁੱਕੀਆਂ ਨੇ, ਜੇ ਗੱਲ ਕਰੀਏ ਅੱਜ ਅਸੀਂ ਬਰਨਾਲਾ ਦੇ ਵਿੱਚ ਪਹੁੰਚੇ ਹਾਂ। ਲੋਕ ਸਭਾ ਹਲਕਾ ਸੰਗਰੂਰ ਦਾ ਵਿਧਾਨ ਸਭਾ ਹਲਕਾ ਬਰਨਾਲਾ, ਲੋਕ ਸਭਾ ਹਲਕਾ ਸੰਗਰੂਰ ਵਿੱਚ ਨੌ ਵਿਧਾਨ ਸਭਾ ਹਲਕਾ ਪੈਂਦੇ ਨੇ, ਜਿਸ ਵਿੱਚ ਬਰਨਾਲਾ ਵੀ ਹੈ। ਇਹ ਤੇ ਦ- ਦੱਸਣਾ ਚਾਹਾਂਗੇ ਬਰਨਾਲਾ ਤੋਂ ਅ, ਜਿਹੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਗੁਰਮੀਤ ਸਿੰਘ ਮੀਤ, ਜਿਹੜੇ ਦੋ ਹਜ਼ਾਰ ਬਾਈ ਵਿੱਚ ਚੋਣਾਂ ਜਿੱਤ ਕੇ ਮੰਤਰੀ ਪਦ ਤੇ ਮੰਤਰੀ ਬਣੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੋਕ ਸਭਾ ਚੋਣਾਂ ਵਿੱਚ ਉਤਾਰਿਆ ਗਿਆ ਤੇ ਪਿਛਲੀ ਵਾਰੀ ਲੋਕ ਸਭਾ ਜਿਮਨੀ ਚੋਣਾਂ ਵਿੱਚ ਸਿਮਰਨਜੀਤ ਮਾਨ ਨੇ ਜਿੱਤ ਹਾਸਲ ਕੀਤੀ ਸੀ। ਉਹਨਾਂ ਉਹ ਉਹ ਦੁਬਾਰਾ ਇਸ ਵਾਰ ਚੋਣ ਮੈਦਾਨ ਵਿੱਚ ਉਤਰੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅ, ਸ- ਅ, ਇਕਬਾਲ ਸਿੰਘ ਝੁੰਦਾ ਜਿਹੜੇ ਚੋਣ ਮੈਦਾਨ ਵਿੱਚ ਉਤਾਰੇ ਗਏ ਨੇ ਤੇ ਕਾਂਗਰਸ ਵੱਲੋਂ ਪਿਛਲੀ ਵਾਰ ਦਲਵੀਰ ਸਿੰਘ ਗੋਲਡੀ ਜੋ ਚ- ਜਿਮਨੀ ਚੋਣਾਂ 'ਚ ਮੈਦਾਨ ਵਿੱਚ ਉਤਰੇ ਸੀ, ਇਸ ਵਾਰ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਭਾਜਪਾ ਵੱਲੋਂ ਹਜੇ ਅ, ਜਿਹੜੇ ਉਮੀਦਵਾਰ ਐਲਾਨੇ ਨਹੀਂ ਗਏ, ਪਰ ਚਰਚਾਵਾਂ ਜ਼ਰੂਰ ਹੈ, ਕਿਉਂਕਿ ਪਿਛਲੀ ਵਾਰ ਕੇਵਲ ਸਿੰਘ ਢਿੱਲੋਂ ਜੋ ਬਰਨਾਲੇ ਦੇ ਵਿਧਾਇਕ ਰਹਿ ਚੁੱਕੇ ਨੇ, ਉਹ ਜ- ਚੋਣ ਮੈਦਾਨ ਵਿੱਚ ਉਤਰੇ ਸੀ। ਇਸ ਵਾਰ ਅ, ਅ, ਅਰਵਿੰਦ ਖੰਨਾ ਤੇ ਕੇਵਲ ਸਿੰਘ ਢਿੱਲੋਂ ਦਾ ਨਾਮ ਜ਼ਰੂਰ ਚੱਲ ਰਿਹਾ, ਪਰ ਐਲਾਨ ਨਹੀਂ ਹੋਇਆ। ਇਸ ਨੂੰ ਲੈ ਕੇ ਜਿਹੜੀ ਅ, ਜ- ਚੋਣਾਂ ਨੂੰ ਲੈ ਕੇ ਜਿਹੜੀ ਆਵਾਮ ਦੀ ਆਵਾਜ਼ ਹੈ, ਉਹ ਕੀ ਆਵਾਜ਼ ਹੈ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਨੇ, ਕਿਸ ਮੁੱਦੇ ਨੂੰ ਲੈ ਕੇ ਵੋਟ ਦੇਣਗੇ ਤੇ ਕਿਸ ਤਰ੍ਹਾਂ ਦਾ ਇਹ ਵਿਕਾਸ ਚਾਹੁੰਦੇ ਆਪਦੇ ਏਰੀਏ ਨੂੰ, ਉਸ ਨੂੰ ਲੈ ਕੇ ਅੱਜ ਬਰਨਾਲਾ ਵਿੱਚ ਗੱਲ ਕਰਾਂਗੇ ਲੋਕਾਂ ਨਾਲ, ਕਿਸ ਤਰ੍ਹਾਂ ਦਾ ਉਮੀਦਵਾਰ ਹੋਵੇ, ਕਿਸ ਮੁੱਦਿਆਂ ਨੂੰ ਲੈ ਕੇ ਵੋਟ ਪਾਣਗੇ। ਹਾਂ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜਿੰਦਰ ਗਾਰਗੀ ਹੈ ਜੀ।
ਅ, ਗਾਰਗੀ ਜੀ, ਜੇ ਗੱਲ ਕਰੀਏ ਲੋਕ ਸਭਾ ਚੋਣਾਂ ਆ ਗਈਆਂ ਹੈ ਤੇ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਤੇ ਕਿਸ ਪਾਰਟੀ ਨਾਲ, ਮਤਲਬ ਕਿ ਕਿਸ ਪਾਰਟੀ ਦਾ ਹੋਵੇ ਤੁਹਾਡਾ?
ਜਿਹੜਾ ਸਾਡੇ ਸ਼ਹਿਰ ਦੇ ਵਿੱਚ ਉਮੀਦਵਾਰ ਆਵੇ, ਕਈ ਵਾਰੀ ਪਾਰਟੀਆਂ ਹੋਰ ਬੰਦਿਆਂ ਨੂੰ ਲਿਆ ਕੇ ਸਾਡੇ ਬਰਨਾਲੇ ਵਿੱਚ ਖੜਾ ਦਿੰਦੇ। ਸਾਨੂੰ ਬਰਨਾਲਾ ਦਾ ਪ੍ਰੋਪਰ ਇਹੋ ਜਿਹਾ ਬੰਦਾ ਚਾਹੀਦਾ ਜਿਹੜਾ ਹਰ ਸਮੇਂ ਦੁੱਖ ਸੁੱਖ ਦੇ ਵਿੱਚ ਸਾਡੀ ਗੱਲ ਸੁਣੇ।
ਜੇ ਗੱਲ ਕਰੀ ਅ, ਕਿਸ ਤਰ੍ਹਾਂ ਦਾ ਵਿਕਾਸ ਚਾਹੁੰਦੇ ਹੋ, ਕੀ ਉਮੀਦ ਰੱਖਦੇ ਹੋ ਆਉਣ ਵਾਲੇ ਦਿਨਾਂ 'ਚ ਕਿ ਜੋ ਜਿੱਤੇ ਹੋ ਤੇ ਕਿਸ ਇਸ ਏਰੀਏ 'ਚ ਕੀ ਕੰਮ ਜੋ ਜਿਹੜੇ ਕਰ ਸਕਣ?
ਇੱਕ ਤਾਂ ਸਾਡੇ ਏਰੀਏ ਦੇ ਵਿੱਚ ਉਹੋ ਜਿਹਾ ਬੰਦਾ ਆਵੇ, ਜਿਸ ਤਰ੍ਹਾਂ ਇਸ ਵੇਲੇ ਸਾਡੇ ਬਰਨਾਲੇ ਦੇ ਚੀਫ ਮਿਨਿਸਟਰ, ਮਿਨਿਸਟਰ ਸਾਰੇ ਰਹਿ ਚੁੱਕੇ, ਪਰ ਬਰਨਾਲੇ ਵਿੱਚ ਅੱਜ ਤੱਕ ਸਾਡੇ ਕੋਈ ਇਹੋ ਜਿਹਾ ਹਸਪੀਟਲ ਨਹੀਂ ਬਣਿਆ ਵੱਡੇ ਪੱਧਰ ਦੇ। ਸਾਡੇ ਬਰਨਾਲੇ ਦਾ ਸੀਐਮ ਹੋਵੇ, ਸਾਡੇ ਬਰਨਾਲੇ ਵਧੀਆ ਮੰਤਰੀ ਹੋਣ, ਪਰ ਬਰਨਾਲੇ ਵਿੱਚ ਕੋਈ ਚੰਗਾ ਇਹੋ ਜਿਹਾ ਕਾਲਜ ਨਹੀਂ ਬਣਿਆ, ਕੋਈ ਚੰਗਾ ਇਹੋ ਜਿਹਾ ਹਸਪੀਟਲ ਨਹੀਂ ਬਣਿਆ। ਸਾਨੂੰ ਉਸ ਬੰਦੇ ਲੋੜ ਹੈ ਜਿਹੜਾ ਏਮਜ਼ ਵਰਗਾ ਹਸਪੀਟਲ ਬਰਨਾਲੇ ਵਿੱਚ ਲੈ ਕੇ ਆਵੇ, ਪੀਜੀਆਈ ਵਰਗਾ ਹਸਪੀਟਲ ਬਰਨਾਲੇ ਵਿੱਚ ਲੈ ਕੇ ਆਵੇ, ਪੰਜਾਬ ਯੂਨੀਵਰਸਿਟੀ ਦਾ ਕੋਈ ਬਹੁਤ ਵੱਡਾ ਕਾਲਜ ਇਸ ਬਰਨਾਲੇ ਧਰਤੀ ਤੇ ਲੈ ਕੇ, ਸਾਨੂੰ ਉਹੋ ਜਿਹਾ ਉਮੀਦਵਾਰ ਚਾਹੀਦਾ ਹੈ।
ਸਾਡੇ ਨਾਲ ਹੋਰ ਵੀ ਲੋਕ ਨੇ। ਕੀ ਨਾਮ ਹੈ ਤੁਹਾਡਾ ਜੀ?
ਅਨਿਲ ਸ਼ਰਮਾ ਜੀ।
ਅ, ਅਨਿਲ ਸ਼ਰਮਾ ਜੀ, ਅ, ਜਿਵੇਂ ਲੋਕ ਸਭਾ ਚੋਣਾਂ ਨੇ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਤੁਸੀਂ?
ਉਮੀਦਵਾਰ ਨੂੰ ਲੈ ਕੇ ਇੱਕ ਸੋਚ ਹੈ ਵੀ ਕੋਈ ਵੀ ਉਮੀਦਵਾਰ ਹੋਵੇ ਜਿਹੜਾ ਸ਼ਹਿਰ ਦਾ ਭਲਾ ਕਰੇ, ਕਿਉਂਕਿ ਇੱਥੇ ਬਹੁਤ ਵੱਡੇ ਵੱਡੇ ਨੇਤਾ ਬਰਨਾਲੇ ਦੇ ਵਿੱਚ ਰਹਿ ਚੁੱਕੇ ਨੇ, ਪਰ ਲੱਗਦਾ ਨਹੀਂ ਕਿ ਸ਼ਹਿਰ ਦਾ ਕੋਈ ਵਿਕਾਸ ਹੋਇਆ।
ਵਿਕਾਸ ਕਰਨ ਵਾਲਾ ਵਾਲਾ ਕੋਈ ਉਮੀਦਵਾਰ ਹੋਵੇ ਤਾਂ ਅਸੀਂ ਚਾਹੁੰਦੇ ਹਾਂ ਬਹੁਤ ਵਧੀਆ ਹੋਊਗਾ। ਜਿਵੇਂ ਗਾਰਗੀ ਜੀ ਨੇ ਦੱਸਿਆ, ਇੱਕ ਵਧੀਆ ਹਸਪੀਟਲ ਦੀ ਜ਼ਰੂਰਤ ਹੈ। ਛੋਟੀ ਤੋਂ ਛੋਟੀ ਬਿਮਾਰੀ ਨੂੰ ਲੈ ਕੇ ਲੁਧਿਆਣੇ ਭੱਜਣਾ ਪੈਂਦਾ। ਕੋਈ ਵਧੀਆ ਡਾਕਟਰ ਹੋਣ, ਵਧੀਆ ਹਸਪੀਟਲ ਹੋਵੇ, ਵਧੀਆ ਕੋਈ ਯੂਨੀਵਰਸਿਟੀ ਟਾਈਪ ਕੋਈ ਕਾਲਜ ਬਣ ਜੇ, ਕੋਈ ਵਧੀਆ ਚੀਜ਼ਾਂ ਲੈ ਕੇ ਆਵੇ ਜਿਹੜਾ ਸ਼ਹਿਰ ਨੂੰ ਤਰੱਕੀ ਵੱਲ ਲੈ ਕੇ ਜਾਵੇ। ਬਰਨਾਲਾ ਜਿੱਥੇ ਅਸੀਂ ਪਿਛਲੇ ਪੰਜਾਹ ਸਾਲ ਤੋਂ ਉੱਥੇ ਹੀ ਖੜਾ।
ਚੋਣਾਂ ਵੇਲੇ ਤਾਂ ਪਹਿਲਾਂ ਵੀ ਕਹਿੰਦੇ ਨੇ ਭਗਵੰਤ ਮਾਨ ਖੁਦ, ਭਗਵੰਤ ਮਾਨ ਵੀ ਇੱਥੇ ਲੋਕ ਸਭਾ ਮੈਂਬਰ ਰਹਿ ਗਏ ਨੇ, ਸਿਮਰਨਜੀਤ ਮਾਨ ਵੀ ਮੈਂਬਰ ਰਹਿ ਚੁੱਕੇ ਨੇ।
ਉਹ ਤਾਂ ਸਾਰੇ ਵਾਅਦੇ ਸਾਰੇ ਹੀ ਕਰਦੇ ਨੇ। ਦੇਖੋ, ਵਾਅਦੇ ਤਾਂ ਸਾਰੇ ਹੀ ਕਰਕੇ ਗਏ ਨੇ ਬਹੁਤ ਵੱਡੇ ਵੱਡੇ, ਪਰ ਲੱਗਦਾ ਤਾਂ ਹੈ ਨਹੀਂ ਕੋਈ ਪੂਰਾ ਹੋਇਆ। ਜੇ ਪੂਰੇ ਹੀ ਨਹੀਂ ਕਰਨੇ ਫਿਰ ਵਾਅਦੇ ਕਰਨ ਦਾ ਕੀ ਫਾਇਦਾ? ਵਾਅਦੇ ਕਰੋ, ਉਨੇ ਕੁ ਕਰ ਲਓ ਜਿੰਨੇ ਕੁ ਪੂਰੇ ਕਰ ਸਕਦੇ ਹੋ।
ਅਸੀਂ ਹੋਰ ਲੋਕਾਂ ਨਾਲ ਗੱਲ ਕਰ। ਕੀ ਨਾਮ ਹੈ ਤੁਹਾਡਾ?
ਜਸ਼ਪਾਲ ਸਿੰਘ ਜੀ।
ਜਸਪਾਲ, ਅਹ ਤੁਸੀਂ ਯੂਥ ਹੋ, ਲੋਕ ਸਭਾ ਇਲੈਕਸ਼ਨ ਪਹਿਲਾਂ ਵੀ ਦੇਖੇ ਹੋਣਗੀਆਂ, ਹੁਣ ਵੀ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਤੇ ਕਿਸ ਕਿਸ ਮੁੱਦਿਆਂ ਨੂੰ ਲੈ ਕੇ ਵੋਟ ਪਾਉਂਗੇ?
ਇਸ ਦਾ ਹੀ ਕਹਿੰਦਾ ਉਮੀਦਵਾਰ ਵਧੀਆ ਹੋਵੇ ਜੀ। ਅਸੀਂ ਦੁਕਾਨਾਂ ਤੇ ਜਿਵੇਂ ਬੈਠੇ ਆ, ਅੱਜ ਕੱਲ੍ਹ ਲੁੱਟਾਂ ਖੋਹਾਂ ਹੋ ਰਹੀਆਂ, ਅਸੀਂ ਆਪਦੀ ਸੇਫਟੀ ਭਾਲਦੇ ਹਾਂ ਆਪਣੀ ਦੁਕਾਨ ਤੇ ਬੈਠੇ ਦੀ, ਆਪਦੇ ਘਰੇ ਬੈਠੇ ਦੀ। ਸਾਨੂੰ ਐਸਾ ਉਮੀਦਵਾਰ ਮਿਲੇ ਜਿਹੜਾ ਸਾਡੀ ਸੇਫਟੀ ਰੱਖੇ, ਸਾਨੂੰ ਸੇਫਟੀ ਚਾਹੀਦੀ ਸਾਨੂੰ। ਦੁਕਾ
ਇਸ ਵਾਰ ਤਾਂ ਤੁਹਾਡੇ ਐਮਐਲਏ ਵੀ ਤੁਹਾਡੇ ਚੋਣ ਮੈਦਾਨ 'ਚ ਨੇ।
ਹਾਂਜੀ, ਉਹ ਹੈਗੇ ਤਾਂ ਹੈਗੇ ਮੈਦਾਨ 'ਚ, ਸੇਫਟੀ ਕਿੱਥੇ ਜੀ? ਸਰੇਆਮ ਦੁਕਾਨਾਂ ਦੀ ਲੁੱਟਾਂ ਖੋਹ ਹੋ ਰਹੀਆਂ, ਇੱਕ ਸਰੇਆਮ ਘਰਾਂ ਦੇ ਵਿੱਚ ਲੁੱਟਾਂ ਖੋਹ ਹੋ ਰਹੀਆਂ। ਅਸੀਂ ਤਾਂ ਆਪਦੀ ਸੇਫਟੀ ਭਾਲਦੇ ਹਾਂ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ। ਮਹਿੰਗਾਈ ਵੀ ਬੰਦਾ ਝੱਲ ਲੂਗਾ, ਗਰੀਬੀ ਵੀ ਝੱਲ, ਸਭ ਕੁਝ ਝੱਲ, ਜਿਹੜਾ ਲੁੱਟਾਂ ਖੋਹਾਂ ਹੁੰਦੀਆਂ, ਮਾਰ ਕੁੱਟ ਹੁੰਦੀ ਹੈ, ਇਹ ਨਹੀਂ ਬੰਦਾ ਝੱਲ ਸਕਦਾ। ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਕਿ ਸਾਨੂੰ ਸੇਫਟੀ ਮਿਲੇ ਬਸ, ਕਿਤੇ ਵੀ ਮਿਲੇ। ਪਾਰਟੀ ਤੋਂ ਹੁਣ ਕੋਈ ਵੀ ਕੋਈ ਵੀ ਬੰਦਾ ਕੋਈ ਵਧੀਆ ਆਊਗਾ, ਅਸੀਂ ਉਹਨੂੰ ਚੋਣ ਨੂੰ ਵੋਟ ਪਾਵਾਂਗੇ ਜੀ।
ਬਸ ਸਭ ਦੇ ਆਊਟ ਆਊਟ ਮੁੱਦੇ ਨੇ। ਅਸੀਂ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ। ਅਹ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ, ਅਹ, ਅਹ, ਕਿਸ ਤਰ੍ਹਾਂ ਇਸ ਵਾਰ ਲੋਕ ਚੋਣਾਂ ਦੇਖਦੇ ਹੋ, ਕੀ ਮੁੱਦਿਆਂ ਨੂੰ ਦੇਖ ਕੇ ਤੁਸੀਂ ਵੋਟ ਦੇਣਾ ਚਾਹੋਗੇ ਇਸ ਵਾਰ?
ਵੋਟ ਤਾਂ ਜਿਹੜਾ ਕੋਈ ਵਧੀਆ ਕੰਮ ਕਰ ਰਿਹਾ ਜੀ, ਉਸ ਨੂੰ ਵੋਟ ਜਾਊਗੀ। ਵਧੀਆ ਜੋ ਵਿਕਾਸ ਦੀ ਗੱਲ ਕਰੂਗਾ, ਉਹ ਵੋਟ ਜਾਵਾਂਗੇ।
ਇਹਨਾਂ ਨੂੰ ਵੀ ਪੁੱਛਾਂਗੇ, ਇਹ ਲੋਕਾਂ ਨੂੰ ਗੋਲਗੱਪੇ ਖਵਾਉਂਦੇ ਨੇ ਪਰ ਨਾਲ ਇਹਨਾਂ ਨੂੰ ਚਰਚਾ ਵੀ ਹੁੰਦੀਆਂ ਹੋਣਗੀਆਂ। ਹਾਂਜੀ, ਕੀ ਨਾਮ ਹੈ ਤੁਹਾਡਾ?
ਅਸ਼ੋਕ ਕੁਮਾਰ ਜੀ।
ਅੱਛਾ, ਉਹ ਕਿ ਇਸ ਵਾਰ ਲੋਕ ਲੋਕ ਸਭਾ ਚੋਣ ਆਇਆ, ਲੋਕੀ ਗੱਲਾਂ ਕਰਦੇ ਹੋਣਗੇ, ਕਿਹਨੂੰ ਪਾਰਟੀ ਨੂੰ ਤੁਸੀਂ ਪਸੰਦ ਕਰਦੇ ਹੋ, ਲੋਕੀ ਕਿਹਦੀ ਗੱਲਾਂ ਕਰਦੇ ਨੇ?
ਜਿਹੜਾ ਆਪਾਂ ਨੂੰ ਵਧੀਆ ਲੱਗੂ ਉਹਨੂੰ ਵੋਟ ਪਾਵਾਂਗੇ ਜੀ। ਦੇਖੋ, ਸਾਨੂੰ ਤਾਂ ਇੱਥੇ ਵਧੀਆ ਬੰਦਾ ਚਾਹੀਦਾ ਹੈ, ਜਿਵੇਂ ਆਪਣੇ ਮੋਦੀ ਸਾਹਿਬ ਹੋ ਗਏ, ਇਹੋ ਜਿਹੇ ਬੰਦੇ ਚਾਹੀਦੇ ਨੇ ਆਪਾਂ ਨੂੰ ਕਿ ਆਪਣੇ ਦੁੱਖ ਸੁੱਖ 'ਤੇ ਖੜੇ ਹੋਣ। ਬਾਕੀ ਤਾਂ ਇੱਥੇ ਕੋਈ ਆਉਂਦਾ ਹੀ ਨਹੀਂ, ਜਾਂਦਾ ਨਹੀਂ ਗਾ, ਸਾਨੂੰ ਦੁਖੀ ਕਰਦੇ ਨੇ ਬਸ।
ਤੇ ਇੱਥੇ ਇੱਥੇ ਲੋਕਲ ਮੰਤਰੀ ਵੀ ਗੁਰਮੀਤ ਸਿੰਘ ਮੀਤ ਹੇਅਰ ਵੀ ਇਸ ਵਾਰ ਚੋਣ ਮੈਦਾਨ 'ਚ ਨੇ।
ਬਸ ਉਹ ਤਾਂ ਵੋਟਾਂ ਲੈ ਕੇ ਚਲੇ ਜਾਂਦੇ ਨੇ ਜੀ, ਮੁੜ ਕੇ ਉਹਨਾਂ ਨੇ ਕਿਹੜਾ ਆਏ ਆ? ਕਰੋਨੇ ਵਿੱਚ ਵੀ ਨਹੀਂ ਆਏ। ਦੇਖੋ, ਇੰਨਾ ਬੁਰਾ ਹਾਲ ਹੋਇਆ ਸਾਡਾ, ਬਸ ਹੁਣ ਕੀ ਕਰੀਏ।
ਭੈਣ ਜੀ ਵੀ ਖੜੇ, ਇਹਨਾਂ ਨੂੰ ਵੀ ਪੁੱਛਦੇ ਆ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨੀਤੂ ਗਰੋਵਰ।
ਅਹ ਤੁਸੀਂ ਇਸ ਵਾਰ ਜਿਵੇਂ ਲੋਕ ਸਭਾ ਚੋਣਾਂ ਨੇ, ਸਾਰੇ ਪਾਰਟੀਆਂ ਦੇ ਉਮੀਦਵਾਰ ਖੜੇ ਹੋ ਚੁੱਕੇ ਨੇ, ਭਾਜਪਾ ਨੇ ਹਜੇ ਅਨਾਉਂਸ ਕਰਨਾ ਹੈ, ਤੇ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਤੇ ਕੀ ਅ, ਉਹ ਤੋਂ ਸੋ- ਰੱਖਦੇ ਹੋ ਕਿ ਕਿਸ ਤਰ੍ਹਾਂ ਦਾ ਕੰਮ ਹੋਣ?
ਅਸੀਂ ਇਹ ਐਕਸਪੈਕਟੇਸ਼ਨ ਰੱਖਦੇ ਹਾਂ ਉਹਨਾਂ ਤੋਂ ਕਿ ਸਾਡੇ ਏਰੀਆ ਦੀ ਜਿਹੜੀ ਆ ਉਹ ਡਿਵੈਲਪਮੈਂਟ ਹੋਵੇ, ਮੈਕਸਿਮਮ ਡਿਵੈਲਪਮੈਂਟ ਹੋਵੇ। ਸਾ ਸਹੀ ਮਾਇਨੇ ਦੇ ਵਿੱਚ ਤਾਂ ਜਿਹੜੀ ਮਹਿੰਗਾਈ ਹੈ ਉਹ ਘਟਣੀ ਚਾਹੀਦੀ ਹੈ, ਜਿਹੜੀ ਇੰਪਲੋਇਮੈਂਟ ਹੈ ਉਹ ਵਧਣੀ ਚਾਹੀਦੀ ਹੈ। ਫ੍ਰੀ ਬਿਜਲੀ ਦੇ ਰਹੇ ਹੋਗੇ, ਬਜਾਏ ਇਸ ਦੇ ਕਿ ਤੁਸੀਂ ਫ੍ਰੀ ਬਿਜਲੀ ਦਿਓ, ਲੋਕਾਂ ਨੂੰ ਕੰਮ ਦਿਓ।
ਕੋਈ ਅਹ, ਕੋਈ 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 ਪਾਰਟੀ ਪਸੰਦ ਹੈ ਕੋਈ ਜਿਹੜੀ ਤੁਸੀਂ ਜਾਣਦੇ ਹੋ ਕਿ ਪਾਰਟੀ ਉਹ ਕਰ ਸਕਦੀ?
ਇੰਪਲੋਇਮੈਂਟ ਵਧਣੀ ਚਾਹੀਦੀ ਹੈ ਇੱਥੇ। ਨਹੀਂ, ਪਾਰਟਿਕੂਲਰ ਇਹ ਨਹੀਂ ਹੈ, ਡਿਪੈਂਡ ਕਰਦਾ ਕਿ ਤੁਹਾਡੇ ਕੈਂਡੀਡੇਟ ਦੀ ਸੋਚ ਕਿੱਦਾਂ ਦੀ ਹੈ, ਕਿੰਨਾ ਵਰਕਿੰਗ ਹੈ, ਕਿੰਨਾ ਹਾਰਡ ਵਰਕਿੰਗ ਹੈ, ਬਿਹੇਵ ਕਿਸ ਤਰ੍ਹਾਂ ਦਾ ਉੱਦਾਂ, ਇਹ ਸਾਰੇ ਫੈਕਟਰਸ ਕੰਸੀਡਰ ਹੁੰਦੇ ਆ ਇੱਥੇ।
ਬਹੁਤ ਵਧੀਆ ਗੱਲ ਕਹੀ ਇਹਨਾਂ ਨੇ। ਕਹਿਣਾ ਹੈ ਕਿ ਪਾਰਟੀ ਨਹੀਂ, ਮੈਂ ਉਮੀਦਵਾਰ ਅਸੀਂ ਦੇਖਾਂਗੇ, ਜਿਹੜਾ ਕੰਮ ਕਰਨ ਵਾਲਾ ਹੋਊਗਾ, ਵੱਧ ਚੜ੍ਹ ਕੇ ਅੱਗੇ ਕੰਮ ਕਰੂਗਾ, ਉਸ ਨੂੰ ਚੁਣਾਂਗੇ। ਪਰ ਇਹਨਾਂ ਦੀ ਅ, ਜਿਹੜੀ ਗੱਲਾਂ ਕਹੀਆਂ ਜ਼ਰੂਰ ਇਹ ਵੱਡੀ ਗੱਲ ਹੈ ਕਿ ਅ, ਸ- ਸ- ਸੜਕਾਂ ਤੇ ਕਹਿੰਦੇ ਮਾਲ ਤੇ ਕੰਮ ਲੱਗ ਰਿਹਾ, ਜਿਹੜੀ ਲੋਕਾਂ ਦੀ ਮਿਡਲ ਕਲਾਸ ਦੀ ਲੋੜ ਹੈ ਉਹ ਪੂਰੀਆਂ ਨਹੀਂ ਹੋ ਰਹੀਆਂ। ਹੋਰ ਵੀ ਅੱਗੇ ਗੱਲ ਕਰਦੇ ਹਾਂ ਲੋਕਾਂ ਨਾਲ ਜਾ ਕੇ। ਅਨਿਲ ਕੁਮਾਰ ਜੀ, ਲੋਕ ਸਭਾ ਚੋਣਾਂ ਨੇ, ਕਿਸ ਤਰ੍ਹਾਂ ਦਾ ਇਸ ਵਾਰ ਤੁਸੀਂ ਉਮੀਦਵਾਰ ਚਾਹੁੰਦੇ ਹੋ ਜੀ?
ਕਿਸੇ ਨੂੰ ਕੁਛ ਨਹੀਂ ਕਰਨਾ ਜੀ। ਦੋ ਦੋ ਲੱਖ ਰੁਪਏ 'ਚ ਐਮ ਪੀ ਐਮ ਐਲ ਏ ਵਿਕੀ ਜਾਂਦੇ ਨੇ। ਅਸੀਂ ਕੀ ਕਰ ਸਕਦੇ, ਕੀ ਕਹਿ ਸਕਦੇ ਹਾਂ ਇਸ ਬਾਰੇ? ਕੁਛ ਨਹੀਂ ਪਤਾ।
ਨਹੀਂ, ਆਪਾਂ ਵੋਟ ਪਾਉਣ ਤਾਂ ਜਾਓਗੇ ਨਾ?
ਵੋਟ ਪਾ ਵੋਟ ਪਾਵਾਂਗੇ।
ਇਹ ਕਿਸ ਤਰ੍ਹਾਂ ਦਾ ਫਿਰ ਉਹ ਰੱਖਦੇ ਹੋ ਤੁਸੀਂ ਜੀ?
ਅਸੀਂ ਤਾਂ ਜਿੱਥੇ ਨਾ ਉਹ ਨਾ ਵਾਲਾ ਆਊਗਾ, ਉਹ ਉਹ ਬਟਨ ਦੱਬਾਂਗੇ, ਜਾਂ ਨੋਟਾ ਹੋਊਗਾ ਨਾ, ਉਹ ਦੱਬਾਂਗੇ।
ਨੋਟਾ ਦੱਬੋਗੇ। ਉਮੀਦਵਾਰ ਕੋਈ ਨਹੀਂ ਪਸੰਦ?
ਉਮੀਦਵਾਰ ਕੋਈ ਪਾਰਟੀ ਨਹੀਂ ਪਸੰਦ ਹੈ, ਕੁਛ ਕਰਦੇ ਹੀ ਨਹੀਂ ਹੈ।
ਇੱਥੇ ਪਾਰਟੀ ਵੀ ਨਹੀਂ ਪਸੰਦ ਕੋਈ। ਤੇ ਹੋਰ ਹੋਰ ਕੋਈ ਅੱਗੇ ਆਸ ਰੱਖ ਸਕਦੇ ਹੋ ਕਿ ਅੱਗੇ ਕੋਈ ਇਸ ਤਰ੍ਹਾਂ ਹੋਵੇ ਤਾਂ ਅਸੀਂ ਚ- ਪਸੰਦ ਕਰਾਂਗੇ?
ਕੁਛ ਹੋਣਾ ਹੀ ਨਹੀਂ ਹੈ ਜੀ, ਇਹ ਦੇਸ਼ ਦਾ ਕੁਛ ਨਹੀਂ ਹੋਣਾ ਜੇ ਇਹੋ ਜਿਹੇ ਆਪਣੇ ਮੂਹਰੇ ਬੰਦੇ ਬੈਠੇ ਰਹਿਣਗੇ, ਕੁਛ ਨਹੀਂ ਹੈ।
ਇਹਦਾ ਹੀ ਨਾਰਾਜ਼ਗੀ ਸਾਰੀ ਪਾਰਟੀਆਂ ਨੂੰ ਦੇਖਣ ਮਿਲੀ ਹੈ, ਕਹਿੰਦੇ ਕੁਝ ਨਹੀਂ ਹੋਣਾ। ਅਹ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਯਸ਼ਪਾਲ ਜੀ।
ਜਸਪਾਲ ਜੀ, ਜੇ ਗੱਲ ਕਰੀਏ ਲੋਕ ਸਭਾ ਚੋਣਾਂ ਨੂੰ ਲੈ ਕੇ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਤੇ ਕੀ-
ਉਮੀਦਵਾਰ ਤਾਂ ਇਸ ਤਰ੍ਹਾਂ ਦੀ ਹੋਵੇ ਜਿਹੜਾ ਕੋਈ ਕੰਮ ਕਰੇ ਸ਼ਹਿਰ ਦੇ। ਦੇਖੋ, ਇੱਥੇ ਸਟਰੀਟ ਲਾਈਟਾਂ ਵੀ ਨਹੀਂ ਹੈ ਗਲੀ ਦੇ ਵਿੱਚ। ਬਾਕੀ ਮੋਦੀ ਸਾਹਿਬ ਦੇ ਨਾਲ ਹੈ। ਤਿੰਨ ਸੌ ਸੱਤਰ ਤੋੜੀ ਉਹਨਾਂ ਨੇ, ਰਾਮ ਮੰਦਿਰ ਬਣਾਇਆ ਹੈ। ਜੋ ਰਾਮ ਕੋ ਲਾਏ ਹੈ, ਹਮ ਉਨਕੋ ਲਾਏਂਗੇ।
ਅੱਗੇ ਕੀ ਆਸ ਰੱਖਦੇ ਹੋ, ਕਿਹੜਾ ਕੰਮ ਇੱਥੇ ਅਧੂਰੇ ਜਿਹੇ ਹੋਣੇ ਚਾਹੀਦੇ ਨੇ?
ਉਦੋਂ ਇਹ ਚੰਗਾ ਅੱਛਾ ਹਸਪੀਟਲ ਬਣੇ ਜੀ, ਸ਼ਹਿਰ ਦੇ ਲੋਕਾਂ ਦੀ ਸੁਣਵਾਈ ਹੋਵੇ ਹਰ ਇੱਕ ਕੰਮ ਦੇ ਵਿੱਚ। ਇੱਥੇ ਕਿਸੇ ਕਿਸਮ ਦੀ ਸੁਣਵਾਈ ਨਹੀਂ ਹੁੰਦੀ ਕਿਸੇ ਦੀ ਕੋਈ, ਤੇ ਗੁੰਡਾਗਰਦੀਆਂ ਬੰਦ ਹੋਣ ਜੀ, ਬਸ ਇਹੀ ਚਾਹੁੰਦੇ ਹਾਂ। ਹੋਰ ਆਪਾਂ ਕੀ, ਦੁਕਾਨਦਾਰ ਕੀ ਚਾਹੁੰਦੇ ਹੁੰਦੇ ਨੇ।
ਜਿਸੇ ਇਹਨਾਂ ਨੇ ਵੀ ਦੱਸਿਆ ਕਿ ਸਾਨੂੰ ਚੰਗਾ ਹਸਪੀਟਲ, ਚੰਗੀ ਸਿੱਖਿਆ, ਚੰਗਾ ਅਹ, ਇੱਥੇ ਸੇਫਟੀ ਚਾਹੀਦੀ ਹੈ, ਉਸ ਨੂੰ ਲੈ ਕੇ, ਮੁੱਦਿਆਂ ਨੂੰ ਲੈ ਕੇ ਵੋਟ ਕਰਾਂਗੇ। ਅਸੀਂ ਹੋਰ ਵੀ ਗੱਲ ਕਰਦੇ ਹਾਂ, ਸਾਡੇ ਨਾਲ ਹੋਰ ਵੀ ਅਹ, ਹੈਗੇ ਨੇ। ਕੀ ਨਾਮ ਹੈ ਤੁਹਾਡਾ ਜੀ?
ਮੇਰੇ ਦਾ ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਕੀ ਨਾਮ ਤੁਹਾਡਾ ਜੀ? ਸੰਜੀਵ ਜੀ, ਅੱਜ ਲੋਕ ਸਭਾ ਚੋਣਾਂ 'ਚ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਤੁਸੀਂ?
ਇੱਕ ਸਾਫ ਸੁਥਰੀ ਛਵੀ ਵਾਲਾ ਉਮੀਦਵਾਰ ਹੋਵੇ ਜੀ, ਜਿਹੜਾ ਆ ਕੇ ਸ਼ਹਿਰ ਦੇ ਕੋਈ ਵਿਕਾਸ 'ਚ ਹਿੱਸਾ ਪਾਵੇ। ਨਹੀਂ ਤਾਂ ਸ਼ਹਿਰ 'ਚ ਕੋਈ ਵਿਕਾਸ ਹੈ ਜਿਹੜਾ ਤੁਹਾਨੂੰ ਪਤਾ ਹੀ ਹੈ ਵੀ ਕਿਸ ਤਰ੍ਹਾਂ ਦੇ ਹੋ ਰਹੇ ਨੇ।
ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਵੀ ਆ ਗਏ ਨੇ, ਅਮ ਪਾਰਟੀਆਂ ਵੀ ਆ ਗਈਆਂ ਨੇ, ਕਿਸ ਤਰ੍ਹਾਂ ਦੀ ਸੋਚ ਰੱਖਦੇ ਹੋ ਕਿ ਕਿਹੜੇ ਕੰਮ ਅਧੂਰੇ ਨੇ, ਕਿਵੇਂ ਪੂਰੇ ਹੋ ਸਕਦੇ ਨੇ?
ਸ਼ਹਿਰ ਦੇ ਬਹੁਤ ਕੰਮ ਨੇ ਜੀ ਜਿਹੜੇ ਇਹੋ ਜਿਹੇ ਅਧੂਰੇ ਪਏ ਨੇ। ਉਮੀਦ ਹੈ ਵੀ ਕੋਈ ਚੰਗਾ ਕੈਂਡੀਡੇਟ ਆਵੇ ਜਿਹੜਾ ਕੰਮ ਪੂਰੇ ਕਰੇ ਜੀ।
ਇਹਨਾਂ ਨੇ ਵੀ ਅਹ, ਚੰਗੇ ਉਮੀਦਵਾਰ ਦੀ ਉਹ ਰੱਖਦੇ ਨੇ। ਸਰ ਅਹ, ਸਰ ਇੱਥੇ ਆਏ ਸੀ ਕਸਟਮਰ ਨੇ, ਜਾ ਰਹੇ ਨੇ। ਸਰ, ਕੀ ਨਾਮ ਹੈ ਆਪਕਾ?
ਮੇਰਾ ਪੰਡਿਤ ਗਿਰਧਾਰੀ ਲਾਲ।
ਸਰ, ਕਿ ਲੋਕ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੋਗੇ ਤੁਸੀਂ ਇਸ ਵਾਰ?
तो बढ़िया सा हो और क्या है, कोई काम करने वाला हो, ईमानदार हो, बस लोगों की सुने।
पसंद है कि सारे उम्मीदवार अ, प्रचार करना शुरू हो चुके हैं पार्टियों में, अ, कोई उम्मीदवार पसंद?
नहीं, ऐसे कोई बात कोई बढ़िया हो बस, और क्या है।
काम क्या चाहते, उम्मीद क्या रखते हैं उनसे?
इस लोगों की सुने बेचारे हुए, जैसे कि लोग हम्म, परेशानी उठा रहे हैं, उनकी सुने बस, और क्या है।
ਸਾਡੇ ਨਾਲ ਹੋਰ ਵੀ ਕੁਝ ਲੋਕ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਸਰ, ਕੀ ਹਾਲ ਚਾਲ ਤੁਹਾਡਾ ਜੀ? ਨਮਸਕਾਰ ਜੀ, ਕੀ ਨਾਮ ਤੁਹਾਡਾ ਜੀ?
ਨਵੀਨ ਕੁਮਾਰ ਜੀ।
ਨਵੀਨ ਜੀ, ਲੋਕ ਸਭਾ ਚੋਣਾਂ ਨੂੰ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਜੀ?
ਉਮੀਦਵਾਰ ਜਿਹੜਾ ਆਪਣੇ ਹਲਕੇ ਦਾ ਵਿਕਾਸ ਕਰ ਸਕੇ ਜੀ, ਕੋਈ ਇੱਦਾਂ ਦਾ ਕੋਈ ਵੀ ਹੋਵੇ, ਕੋਈ ਦਿੱਕਤ ਨਹੀਂ।
ਕੋਈ ਪਸੰਦ, ਜਿਵੇਂ ਵੱਖ-ਵੱਖ ਪਾਰਟੀ ਨੇ ਆਪਦੇ ਉਮੀਦਵਾਰ ਉਤਾਰਤੇ ਨੇ, ਲੋਕਲ ਐਮਐਲਏ ਉਹ ਵੀ ਪਾ- ਚ- ਲੋ- ਚੋਣ ਲੜ ਰਹੇ ਨੇ।
ਇਹ ਵੀ ਠੀਕ ਨੇ ਜੀ, ਠੀਕ ਹੈਗਾ, ਕੋਈ ਐਸੀ ਗੱਲ ਨਹੀਂ। ਬਾਕੀ
ਪਿਛਲੀ ਵਾਰ ਸਿਮਰਨਜੀਤ ਮਾਨ ਵੀ ਇੱਥੋਂ ਜਿੱਤੇ ਸੀ।
ਉਸ ਟਾਈਮ ਮਾਹੌਲ ਥੋੜ੍ਹਾ ਜਿਹਾ ਹੋਰ ਸੀ ਜੀ, ਇਸ ਵਾਰ ਸਾਰੇ ਕੈਂਡੀਡੇਟ ਬਰਾਬਰ ਆਏ ਹੋਏ ਨੇ। ਦੇਖੋ ਲੋਕਾਂ ਦਾ ਰੁਝਾਨ ਕਿਹਦੇ
ਕੋਈ ਮੁੱਦਾ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਇਹੋ ਜਿਹਾ ਉਮੀਦਵਾਰ ਜਿਹੜਾ ਕੰਮ ਕਰੇ ਤਾਂ?
ਮੁੱਦਾ ਤਾਂ ਮੇਨ ਤਾਂ ਜੀ ਹੈਲਥ ਦਾ ਮੁੱਦਾ ਹੈ ਜੀ। ਇਹ ਸਾਡੇ ਜਿਹੜੇ ਆਪਣੇ ਆਯੁਸ਼ਮਾਨ ਕਾਰਡ ਬਣੇ ਹੋਏ ਨੇਗੇ, ਇਹ ਪਤਾ ਨਹੀਂ ਕਿਹਦੇ ਬਣ ਗਏ ਕਿਹਦੇ ਨਹੀਂ। ਜੀ ਐਸ ਟੀ ਬੇਸ 'ਤੇ ਬਣਦੇ, ਸਾਡਾ ਕੋਈ ਬਣਿਆ ਨਹੀਂ ਹਾਲੇ ਤੱਕ।
ਅ, ਲੋਕ ਸਭਾ ਚੋਣਾਂ ਨੇ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
ਉਮੀਦਵਾਰ ਸਰ ਜਿਹੜਾ ਸਾਰਿਆਂ ਦੀ ਭਲਾਈ ਵਾਸਤੇ ਵਧੀਆ ਕੰਮ ਕਰਨ ਅਤੇ ਕੈਂਡੀਡੇਟ ਆਪਣੇ ਮੀਤ ਹੇਅਰ ਜੀ ਵਧੀਆ, ਚੰਗੇ ਕੈਂਡੀਡੇਟ, ਪਹਿਲਾਂ ਵੀ ਵਧੀਆ ਕੰਮ ਕੀਤੇ ਆ, ਹੁਣ ਵੀ ਅੱਛੇ।
ਤੇ ਪਹਿਲਾਂ ਸਿਮਰਨਜੀਤ ਮਾਨ ਵੀ ਰਹੇ, ਜਿੱਤੇ ਨੇ, ਭਗਵੰਤ ਮਾਨ ਵੀ ਰਹੇ ਨੇ, ਕਾਂਗਰਸ ਨੇ ਸੁਖਪਾਲ ਖਹਿਰਾ ਨੂੰ ਵੀ ਲਾਇਆ, ਮੀਤ ਹੇਅਰ ਵੀ ਨੇ, ਅਕਾਲੀ ਦਲ ਨੇ ਇਕਬਾਲ ਸਿੰਘ ਝੁੰਦਾ ਹਨਾ, ਭਾਜਪਾ ਨੇ ਅਨਾਉਂਸ ਹੋਣ ਵਾਲੇ ਨੇ। ਲੱਗਦਾ ਹੈ ਕਿ ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਵੋਟ ਪਾਉਣ ਜਾਓਗੇ, ਮੇਨ ਮੁੱਦੇ?
ਵਧੀਆ ਨੇ ਜੀ ਇਹ ਮੀਤ ਹੇਅਰ ਜੀ, ਅੱਛੇ ਲੱਗਦੇ ਸਾਨੂੰ, ਵਧੀਆ ਲੱਗਦੇ ਆ ਕੈਂਡੀਡੇਟ, ਬਾਕੀ ਸਭ ਨਾਲੋਂ ਅੱਛੇ ਨੇ।
ਇਹਨਾਂ ਨੇ ਜੋ ਦੱਸਿਆ ਕਿ ਮੀਤ ਹੇਅਰ ਲੋਕਲ ਐਮਐਲਏ ਨੇ, ਮੰਤਰੀ ਵੀ ਨੇ, ਇਹਨਾਂ ਨੇ ਕਹਿਣਾ ਕਿ ਅਹ, ਸ਼ਹਿਰ 'ਚ ਕੰਮ ਕਰ ਰਹੇ ਨੇ, ਅਸੀਂ ਉਮੀਦ ਉਹਨਾਂ ਨੂੰ ਨਾਲ ਜੁੜੇ ਹੋਏ ਹਾਂ ਤਾਂ ਉਹਨਾਂ ਨੂੰ ਵੋਟ ਪਾਵਾਂਗੇ। ਹੋਰ ਵੀ ਲੋਕਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਨਾਮ ਤੁਹਾਡਾ ਜੀ?
ਮੇਰੀ ਤਾਂ ਹੋ ਗਈ ਜੀ।
ਤੁਹਾਡਾ ਕੀ ਨਾਮ ਜੀ?
हरिहर जी।
ਹਰੀ, ਅਹ, ਤੁਸੀਂ ਬਰਨਾਲੇ ਤੋਂ ਹੋ?
हाँ जी।
ਅਹ, ਇਸ ਵਾਰ ਲੋਕ ਸਭਾ ਚੋਣਾਂ 'ਚ ਕਿਸ ਅਹ, ਕਿਸ ਉਮੀਦਵਾਰ ਨੂੰ ਚਾਹੋਗੇ?
जो जनता के लिए अच्छा काम करे, ठीक है। जैसे एजुकेशन के ऊपर सबसे मेन फोकस है कि बच्चों को जो आजकल हाई एजुकेशन में पैसा खर्च हो रहा है उस पर मतलब एक जेन्युइन हो और प्राइवेट स्कूल कॉलेज के ऊपर एक फोकस रखे, ठीक है। दूसरी बात है कि जो अ, जैसे मेडिसिन वगैरह, मतलब जो नॉर्मली जो जनता के लिए दो तीन चीज़ चाहिए, जैसा मतलब जो उसके राशन में उसमें जो थोड़ा जीएसटी वगैरह कम करे, बाकी मेडिसिन का ये सब।
ਉਮੀਦਵਾਰ ਤੇ ਪਾਰਟੀ ਕਿਹੜੀ ਪਸੰਦ ਹੈ ਕਿ ਸਾਰੀ ਪਾਰਟੀ ਨੇ ਉਮੀਦਵਾਰ ਵੀ ਚੋਣ ਮੈਦਾਨ ਵਿੱਚ ਆ ਗਏ, ਪ੍ਰਚਾਰ ਵੀ ਸ਼ੁਰੂ ਹੋ ਚੁੱਕੇ, ਕਿਸ ਤਰ੍ਹਾਂ ਦਾ ਉਮੀਦਵਾਰ ਤੇ ਪਾਰਟੀ ਪਸੰਦ ਹੈ?
जो एजुकेटेड हो और आज के जनरेशन को समझे उस उस पार्टी का तो कोई नहीं, पार्टी का ऐसा ही कोई पार्टी का ऐसा नहीं है, कोई फोकस नहीं कि इस पार्टी को देना है।
ਕੌਣ ਸੀ ਪਾਰਟੀ?
ਐਜੂਕੇਸ਼ਨ ਤੇ ਹੈਲਥ, ਉਹ ਵੀ ਇਹਨਾਂ ਦਾ ਇਹਨਾਂ ਦਾ ਵੀ ਉਹੀ ਮੁੱਦਾ, ਪਰ ਪਾਰਟੀ ਨਹੀਂ, ਉਮੀਦਵਾਰ ਨੂੰ ਪਸੰਦ ਕਰਨਗੇ ਅਜੇ। ਸਰ, ਕੀ ਹਾਲ ਚਾਲ? ਠੀਕ ਹੈ ਜੀ। ਕੀ ਨਾਮ ਸਰ ਤੁਹਾਡਾ?
ਪ੍ਰਵੀਨ ਹੈ ਜੀ ਮੇਰਾ ਨਾਮ।
ਸਰ, ਅਹ, ਜੇ ਗੱਲ ਕਰੀਏ ਲੋਕ ਸਭਾ ਇਲੈਕਸ਼ਨ ਆ ਗਏ, ਸਾਰੇ ਪਾਰਟੀਆਂ ਦੇ ਉਮੀਦਵਾਰ ਵੀ ਹੁਣ ਚੋਣ ਪ੍ਰਚਾਰ ਤੇ ਨੇ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
ਉਮੀਦਵਾਰ ਤਾਂ ਸਾਨੂੰ ਉਹੀ ਚਾਹੀਦਾ ਜੀ ਜਿਹੜਾ ਅ, ਸਾਰੇ ਲੋਕਾਂ ਬਾਰੇ ਸੋਚ ਸਕੇ, ਚੰਗੇ ਕੰਮ ਕਰੇ ਜੀ, ਆਪਣੇ ਸਮਾਜ ਵਾਸਤੇ, ਆਪਣੇ ਸ਼ਹਿਰ ਵਾਸਤੇ ਕੋਈ ਨਾ ਕੋਈ ਚੰਗਾ ਕੰਮ ਕਰੇ। ਮੀਤ ਹੇਅਰ ਆਏ ਸੀਗੇ ਪਹਿਲਾਂ ਐਮ ਐਲ ਏ, ਦੋ ਸਾਲ ਹੋ ਗਏ, ਬਹੁਤ ਉਮੀਦਾਂ ਨਾਲ ਜਿਤਾਇਆ ਸੀਗਾ। ਹੁਣ ਵੀ ਖੈਰ ਉਹਨਾਂ ਦੇ ਨਾਲ ਹੀ ਆ, ਉਹਨਾਂ ਤੋਂ ਅਲੱਗ ਨਹੀਂ ਹੈਗੇ, ਪਰ ਕੀਤਾ ਹਜੇ ਉਹਨਾਂ ਨੇ ਕੁਛ ਵੀ ਨਹੀਂ ਹੈ।
ਅਹ, ਅੱਗੇ ਕੀ ਸੋਚ ਰੱਖਦੇ ਹੋ ਕਿ ਕਿਸ ਕਿਹੜੇ ਅਹ, ਕੰਮ ਨੇ ਜਿਹੜੇ ਆਪਣੇ ਸ਼ਹਿਰ ਵਾਸਤੇ ਚੰਗੇ ਹੋਣੇ ਚਾਹੀਦੇ ਨੇ?
ਦੇਖੋ, ਮੇਨ ਤਾਂ ਮਤਲਬ ਜਿਵੇਂ ਇੱਕ ਸਟੇਡੀਅਮ ਦੀ ਪਹਿਲਾਂ ਅ, ਆਵਾਜ਼ ਉੱਠੀ ਸੀਗੀ, ਕੋਈ ਸਟੇਡੀਅਮ ਨਹੀਂ ਬਣਿਆ ਇੱਥੇ ਸ਼ਹਿਰ ਦੇ ਵਿੱਚ। ਫਿਰ ਆਪਣੇ ਕੋਲ ਇੱਥੇ ਮੈਡੀਕਲ ਫੈਸਿਲਿਟੀ, ਹੁਣ ਆਪਣਾ ਹੋਸਪਿਟਲ ਵੀ ਗ੍ਰੇਡ ਟੂ ਦਾ ਹੈ, ਇਸ ਨੂੰ ਵੀ ਅਪ ਅਪਗ੍ਰੇਡ ਕੀਤਾ ਜਾ ਸਕਦਾ ਹੈਗਾ। ਬਾਕੀ ਜੇ ਆਪਣੀ ਜਿਹੜੀ ਮਾਰਕੀਟ ਹੈ, ਮਾਰਕੀਟ ਦੇ ਵਿੱਚ ਟ੍ਰੈਫਿਕ ਪੁਲਿਸ ਦਾ ਵੀ ਸਾਥ ਚਾਹੀਦਾ, ਜਿਹੜੇ ਰੋਜ਼ ਰੋਜ਼ ਜਾਮ ਲੱਗ ਰਹੇ ਨੇ।
ਅਹ, ਕਿਸ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਇਸ ਵਾਰ?
ਸਰ, ਇੱਦਾਂ ਦਾ ਹੀ ਚਾਹੁੰਦੇ ਹਾਂ ਵੀ ਜਿਹੜਾ ਸਾਰੇ ਸਮਾਜ ਦੀ ਭਲਾਈ ਕਰੇ, ਸਾਰੇ ਲੋਕਾਂ ਵਾਸਤੇ, ਆਮ ਪਬਲਿਕ ਵਾਸਤੇ ਸੋਚੇ ਜਿਹੜਾ।
ਕਿਸ ਤਰ੍ਹਾਂ ਦਾ ਕੰਮ ਜਿਹੜੇ ਅਧੂਰੇ ਤੁਹਾਨੂੰ ਲੱਗਦਾ ਕਿ ਇੱਥੇ ਲੋੜ ਹੈ?
ਸਰ, ਸਾਨੂੰ ਤਾਂ ਐਵੇਂ ਲੱਗਦਾ ਕਿ ਜਿਵੇਂ ਸਾਡਾ ਘਰ ਕੇਸੀ ਰੋਡ 'ਤੇ ਹੈ, ਉੱਥੇ ਗਲੀਆਂ ਵਿੱਚ ਪਾਣੀ ਬਹੁਤ ਜ਼ਿਆਦਾ ਆਉਂਦਾ, ਤਾਂ ਕੋਈ ਵੀ ਪਾਰਟੀ ਜਿੱਤ ਜਾਂਦੀ ਹੈਗੀ, ਘਰ ਨੀਵੇਂ ਹੋਈ ਜਾ ਰਹੇ, ਸੜਕਾਂ ਬਣੀ ਜਾ ਰਹੀ ਹੈ, ਪਾਣੀ ਦੀ ਕੋਈ ਪ੍ਰੋਬਲਮ ਸੋਲਵ ਨਹੀਂ ਹੋ ਰਹੀ। ਇੱਦਾਂ ਦੀਆਂ ਪ੍ਰੋਬਲਮ ਜਿਹੜੀਆਂ ਆਮ ਪਬਲਿਕ ਨੂੰ ਹਰ ਟਾਈਮ ਆਉਂਦੀਆਂ, ਫੇਸ ਕਰਨੀਆਂ ਪੈਂਦੀਆਂ ਬਾਰਿਸ਼ਾਂ ਦੇ ਮੌਸਮ 'ਚ। ਕੋਈ ਵੀ ਪਾਰਟੀ ਆਉਂਦੀ ਹੈ, ਹਰ ਪਾਰਟੀ ਕਹਿ ਦਿੰਦੀ ਹੈ ਹਾਂ ਇਸ ਵਾਰੀ ਨਹੀਂ ਪਾਣੀ ਆਏਗਾ, ਇਸ ਵਾਰੀ ਨਹੀਂ ਆਏਗਾ, ਬਟ ਉਹ ਗਲੀਆਂ ਵਿੱਚ ਤਾਂ ਪਾਣੀ ਇੰਨਾ ਜ਼ਿਆਦਾ ਲੈਵਲ ਹੋ ਜਾਂਦਾ ਕਿ ਘਰਾਂ ਦੇ ਅੰਦਰ ਤੱਕ ਪਾਣੀ ਆਉਂਦਾ।
ਕੰਮ ਹਜੇ ਵੀ ਅਧੂਰੇ ਨੇ। ਇੱਕ ਇਹਨਾਂ ਦਾ ਕਹਿਣਾ ਹੈ ਕਿ ਹਰ ਵਾਰੀ ਇਲੈਕਸ਼ਨਾਂ ਵੇਲੇ ਆਉਂਦੇ ਨੇ, ਵਾਅਦੇ ਕਰਦੇ ਨੇ, ਪਰ ਉਹੀ ਕੰਮ ਉੱਥੇ ਖੜੇ ਰਹਿ ਜਾਂਦੇ ਨੇ। ਅਹ ਕੀ ਚਾਹੁੰਦੇ ਹੋ ਜੀ ਇਸ ਵਾਰ ਲੋਕ ਸਭਾ ਇਲੈਕਸ਼ਨ 'ਚ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
ਸਾਨੂੰ ਤਾਂ ਜੀ ਕੋਈ ਮਰਜ਼ੀ ਸਰਕਾਰ ਆ ਜੇ, ਕੋਈ ਕੰਮ ਨਹੀਂ ਕਰਦੀ। ਮੈਂ ਤਾਂ ਕਹਿੰਦਾ ਨੋਟੋ ਹੀ ਦਵਾ ਕੇ ਆਵਾਂ।
ਵੋਟ ਪਾਉਣ ਤਾਂ ਜਾਓਗੇ ਨਾ?
ਵੋਟ ਪਾਉਣੀ ਨਾ ਜਾਵਾਂ ਜਾਂ ਨੋਟੋ ਦਵਾ ਕੇ ਆਵਾਂ।
ਨਹੀਂ, ਵੋਟ ਪਾਉਣ ਤਾਂ ਜਾਣਾ ਜ਼ਰੂਰੀ ਚਾਹੀਦਾ। ਨਹੀਂ ਤੁਸੀਂ ਨਹੀਂ ਜਾਓਗੇ ਫਿਰ ਬੱਚਿਆਂ ਨੂੰ ਕੀ ਦੱਸਾਂਗੇ?
ਬੱਚਿਆਂ ਨੂੰ ਦੱਸਣ ਦੀ ਗੱਲ ਨਹੀਂ ਜੀ, ਦੇਖੋ ਕੋਈ ਸਰਕਾਰ ਆਈ, ਉਹ ਕਹਿੰਦੀ ਕੁਛ ਆ, ਕਰਦੀ ਕੁਛ ਆ। ਆਮ ਆਦਮੀ ਪਾਰਟੀ ਤੋਂ ਬਹੁਤ ਉਮੀਦਾਂ ਸੀ, ਕੋਈ ਉਹ ਤੋਂ ਨਹੀਂ ਉਮੀਦ ਹੋਈ, ਮਤਲਬ ਕਿ ਉਹਨੇ ਹਰ ਇੱਕ ਨੂੰ ਤੰਗ ਕੀਤਾ। ਮੇਰੇ ਲਈ ਤਾਂ ਸਾਰੇ ਧਰਮ ਇੱਕ ਬਰਾਬਰ ਆ, ਪਰ ਮੈਨੂੰ ਐ ਨਹੀਂ ਲੱਗਦਾ ਕੋਈ ਸਰਕਾਰ ਆ ਕੇ ਕੁਛ ਕਰਦੀ ਹੈ। ਲੋਕ ਆਮ ਲੋਕਾਂ ਲਈ ਕੁਛ ਨਹੀਂ ਵੀਰੇ, ਜਿਹੜੀ ਆਮ ਪਬਲਿਕ ਆ।
ਹੁਣ ਕੋਈ ਪਾਰਟੀ ਪਸੰਦ ਹੈ ਜਿਹੜੀ ਪਾਰਟੀ?
ਪਾਰਟੀ ਤਾਂ ਜੀ ਦੇਖੋ ਕੋਈ, ਮੈਨੂੰ ਤਾਂ ਸਾਰੇ ਇੱਕੋ ਲੱਗ ਜਾਂਦਾ। ਮੈਂ ਤਾਂ ਲੋਕਾਂ ਨੂੰ ਪਸੰਦ ਕਰਦੀ ਵੀ ਆਹ ਬੰਦਾ ਸ਼ਾਇਦ ਕੰਮ ਆ ਜੇ। ਮੈਨੂੰ ਐ ਨਹੀਂ ਹੁੰਦਾ ਬੀਜੇਪੀ ਵਾਲਾ ਬੰਦਾ ਜਾਂ ਕਾਂਗਰਸ ਵਾਲਾ, ਪਰ ਇਸ ਟਾਈਮ ਮੈਨੂੰ ਤਾਂ ਲੱਗਦਾ ਨਹੀਂ ਕੋਈ ਕੰਮ, ਪਰ ਮੈਂ ਇਸ ਟਾਈਮ ਪਰ ਜਿਹੜਾ ਬੋਲਬਾਲਾ ਬੀਜੇਪੀ ਦਾ ਜੀ। ਹੁਣ
ਨਹੀਂ, ਵੋਟ ਪਾਉਣ ਜਾਣਾ ਜੀ, ਜਿਹੜੀ ਮਰਜ਼ੀ ਨੂੰ ਪਾਈਓ, ਪਰ ਵੋਟ ਜ਼ਰੂਰ।
ਮੈਨੂੰ ਤਾਂ ਐਂ ਲੱਗਦਾ ਵੀ ਹੁਣ ਇੱਕ ਐਕਸਟਰਾ ਬਟਨ ਦਬਾਉਣਾ ਚਾਹੀਦਾ ਨੋਟ ਵਾਲਾ, ਲੋਕਾਂ ਨੂੰ ਪਤਾ ਲੱਗੇ ਵੀ ਭਾਈ
ਨੋਟਾ ਦਾ ਨੋਟਾ ਦਾ ਬਟਨ ਹੁੰਦਾ, ਪਰ ਵੋਟ ਪਾਉਣ ਜਾਓ ਜਾਂ ਨੋਟਾ ਦਬਾਓ, ਪਰ ਜਾਓ ਜ਼ਰੂਰ।
ਨੋਟਾ ਹੀ ਦਬਾਓ। ਮੈਂ।
ਵਿਨੋਦ ਜੀ, ਅਹ ਇਸ ਵਾਰ ਕਿਸ ਤਰ੍ਹਾਂ ਦਾ ਲੋਕ ਸਭਾ ਚੋਣਾਂ 'ਚ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
ਬਸ ਜੀ, ਇਹ ਚਾਰੇ ਪਾਸੇ ਤਰੱਕੀ ਹੋਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੀ ਤਰੱਕੀ?
ਜਿਹੜਾ ਵਪਾਰ ਘਟੀ ਜਾਂਦਾ ਵੀ ਉਹ ਸਹੀ ਹੋਵੇ, ਲੋਕਾਂ ਦਾ ਰਹਿਣ ਸਹਿਣ ਸਹੀ ਹੋਵੇ, ਜਿਹੜੇ ਆਹ ਚੋਰੀਆਂ ਠੱਗੀਆਂ ਹੋ ਰਹੀਆਂ ਨੇ ਜੋ ਸ਼ਹਿਰ ਦੇ ਵਿੱਚ, ਇਹ ਠੀਕ ਹੋਣੀ ਚਾਹੀਦੀਆਂ।
ਲੱਗਦਾ ਕਿ ਪਹਿਲਾਂ ਵੀ ਉਮੀਦਵਾਰ ਜਿੱਤ ਕੇ ਗਏ ਨੇ ਇੱਥੋਂ ਇਲੈਕਸ਼ਨ 'ਚ, ਦੁਬਾਰਾ ਖੜੇ ਕਈ ਖੜੇ ਹੋਏ ਨੇ, ਕੋਈ ਨਵੇਂ ਚਿਹਰੇ ਨੇ। ਕਿਸ ਤਰ੍ਹਾਂ ਪਾਰਟੀ ਨੂੰ ਪਸੰਦ ਕਰੋਗੇ, ਉਮੀਦਵਾਰ ਨੂੰ?
ਨਹੀਂ, ਇਹ ਕੰਮ ਸਹੀ ਹੋਣਾ ਚਾਹੀਦਾ, ਕੋਈ ਮਰਜ਼ੀ ਪਾਰਟੀ ਹੋਵੇ, ਕੰਮ ਸਹੀ ਹੋਣਾ ਚਾਹੀਦਾ।
ਕੋਈ ਪਾਰਟੀ ਪਸੰਦ?
ਪਾਰਟੀਆਂ ਸਾਰੀਆਂ ਵਧੀਆ ਨੇ ਜੀ।
ਕਿਸ ਤਰ੍ਹਾਂ ਦਾ ਲੋਕ ਸਭਾ ਚ ਉਮੀਦਵਾਰ ਚਾਹੁੰਦੇ ਹੋ ਇਸ ਵਾਰ?
ਅਸੀਂ ਸਿਮਰਨਜੀਤ ਮਾਨ ਨੂੰ ਚਾਹਾਂਗੇ ਜੀ।
ਕੀ ਕਿਸ ਮੁੱਦਿਆਂ ਨੂੰ ਲੈ ਕੇ ਨਾਲ ਜੁੜੇ ਹੋ ਤੇ ਕਿਸ ਮੁੱਦੇ ਅੱਗੇ ਅੱਗੇ ਕੀ ਚਾਹੁੰਦੇ ਹੋ ਕਿ
ਉਹਨਾਂ ਨੇ ਆਪਣੇ ਵਿੱਚ ਬਹੁਤ ਪਹਿਲਾਂ ਕੰਮ ਕੀਤੇ ਨੇ। ਮੀਤ ਹੇਅਰ ਜੀ ਨੇ ਕੋਈ ਕੰਮ ਨਹੀਂ ਕੀਤੇ ਆਪਣੇ ਕੋਈ ਇੱਥੇ, ਆਪਣੇ ਹਲਕੇ ਬਰਨਾਲਾ ਦੇ ਵਿੱਚ ਵੀ ਕੁਛ ਕੰਮ ਕੀਤੇ। ਹਾਲਾਂਕਿ ਦੋ ਵਾਰ ਐਮ ਐਲ ਏ ਬਣ ਚੁੱਕੇ ਸੀ, ਤਾਂ ਵੀ ਕੋਈ ਬਕਾਇਦਾ ਉਹਦੇ ਕੰਮ ਨਹੀਂ ਹੋਏ। ਐਤਕੀ ਸਿਮਰਨਜੀਤ ਮਾਨ ਜੀ ਨੂੰ ਵੋਟ ਪਾਵਾਂਗੇ।
ਉਹ ਪਹਿਲਾਂ ਵੀ ਅਹ, ਲੋ- ਇਸ ਹਲਕੇ ਦੇ ਲੋਕਾਂ ਨੂੰ ਜਿਤਾਇਆ, ਭਾਰੀ ਮਾਤਰਾ 'ਚ ਜਿਤਾ ਕੇ ਭੇਜਿਆ।
ਬਹੁਤ ਜਿਤਾਇਆ ਸੀ ਵੀ, ਬਹੁਤ ਉਹਨਾਂ ਨੇ ਸਪੋਰਟ ਕੀਤੀ ਸੀ, ਪਰ ਉਹਨਾਂ ਨੇ ਕੋਈ ਸਾਡੇ ਹੱਲ ਨਹੀਂ ਕੀਤੇ। ਅਸੀਂ ਐਤਕੀ ਨੂੰ ਨਹੀਂ ਚਾਹਾਂਗੇ।
ਦੇਖੋ, ਇਸ ਟਾਈਮ ਜਿਵੇਂ ਦੇਖ ਰਹੇ ਹਾਂ, ਵਪਾਰ ਦਾ ਬਹੁਤ ਮਾੜਾ ਹਾਲ ਹੈ। ਕੁਛ ਆਨਲਾਈਨ ਬਿਜ਼ਨਸਾਂ ਨੇ ਲਾ ਲਓ, ਕੁਛ ਆ ਮੌਲਾਂ ਨੇ ਲਾ ਲਓ, ਮਤਲਬ ਇਹਨਾਂ ਨੇ ਬਾਜ਼ਾਰ ਦੀ ਪੱਟੀ ਮੇਸ ਕਰ ਰੱਖੀ ਹੈ ਕੰਮਕਾਰਾਂ ਦੀ। ਅਸੀਂ ਤਾਂ ਇਹ ਸੋਚਦੇ ਵੀ ਜਿਹੜਾ ਵਪਾਰੀ ਹਿੱਤ ਵਾਸਤੇ ਸੋਚੇ, ਅਸੀਂ ਤਾਂ ਉਹਨੂੰ ਦੇਖੋ ਬਿਹਤਰ ਸਮਝਦੇ ਹਾਂ।
ਤੇ ਕਿਸ ਕੋਈ ਪਾਰਟੀ ਕੋ ਪਸੰਦ?
ਪਾਰਟੀ ਤਾਂ ਦੇਖੋ ਜੀ, ਅਸੀਂ ਤਾਂ ਤੁਹਾਨੂੰ ਕਹਿੰਦੇ ਹਾਂ ਵੀ ਸਾਰੀਆਂ ਹੀ ਪਾਰਟੀਆਂ ਸਾਡੇ ਲਈ ਤਾਂ ਇੱਕੋ ਬਰਾਬਰ ਹੀ ਹੈ। ਹਾਲੇ ਤੱਕ ਤਾਂ ਕੋਈ ਫਿਲਹਾਲ ਸਾਨੂੰ ਕੋਈ ਇਹੋ ਜਿਹਾ ਕੈਂਡੀਡੇਟ ਮਿਲਿਆ ਨਹੀਂ ਜਿਹੜਾ ਵਪਾਰ ਦੀ ਹਿੱਤ ਦੀ ਗੱਲ ਕਰਦਾ ਹੋਵੇ। ਹਾਂ, ਠੀਕ ਹੈ ਨਾ। ਦੇਖੋ, ਹੁਣ ਵਪਾਰੀਆਂ ਦੇ ਆਪਣੀਆਂ ਸਮੱਸਿਆ ਨੇ, ਪਰ ਬਿਮਾਰੀ ਦੀ ਸਮੱਸਿਆ ਤੋਂ ਉਹਨਾਂ ਨੂੰ ਕੋਈ ਤਿਆਰ ਨਹੀਂ ਹੈ ਬੰਦਾ।
ਮੁੱਦਾ ਹੀ ਕੋਈ?
ਮੁੱਦੇ ਤਾਂ ਆਹੀ ਨਹੀਂ, ਦੇਖੋ ਆਨਲਾਈਨ ਨੇ, ਮਾਲ ਨੇ, ਮਤਲਬ ਇਹੀ ਕੰਮ ਚੌਪਟ ਕਰੀ ਜਾਂਦੇ ਨੇ। ਹੈਂ।
ਸਾਡੇ ਨਾਲ ਹੋਰ ਵੀ ਲੋਕ ਨੇ, ਗੱਲ ਕਰਦੇ ਆ। ਕੀ ਨਾਮ ਸਰ?
ਮੇਰਾ ਨਾਮ ਰਵਿੰਦਰ ਸ਼ਰਮਾ ਜੀ।
ਰਵਿੰਦਰ ਜੀ, ਆ ਕਿਸ ਤਰ੍ਹਾਂ ਦਾ ਲੋਕ ਸਭਾ ਇਲੈਕਸ਼ਨ, ਜਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
ਲੋਕ ਸਭਾ ਦਾ ਇਲੈਕਸ਼ਨ ਹੈ ਜੀ, ਜਿਹੜੇ ਅ, ਅਸੀਂ ਮੁਲਾਜ਼ਮ ਵਰਗ ਹੈ ਸਾਡਾ, ਮੁਲਾਜ਼ਮ ਵਰਗ ਦੇ ਵਿੱਚ ਬਹੁਤ ਵੱਡੀ ਇੱਕ ਸਮੱਸਿਆ ਖੜੀ ਹੋਈ ਵੀ ਹੈ ਓਲਡ ਪੈਨਸ਼ਨ ਸਕੀਮ ਦੀ। ਉਹ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ, ਸਾਰੀਆਂ ਇਹ ਵਾਅਦਾ ਕਰਦੀਆਂ ਨੇ ਇਲੈਕਸ਼ਨ ਤੋਂ ਪਹਿਲਾਂ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ, ਲੇਕਿਨ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਅਸੀਂ ਦੇਖਿਆ ਹੈਗਾ ਤਾਂ ਕਿਸੇ ਨੇ ਵੀ ਇਹ ਅ, ਨਹੀਂ ਸੁਣੀ ਕਿਸੇ ਦੀ। ਸਰ, ਜੋ ਮੁਲਾਜ਼ਮਾਂ ਦੇ ਪੱਖ ਦੀ ਗੱਲ ਕਰੂਗਾ, ਅਸੀਂ ਇਸ ਤਰ੍ਹਾਂ ਹੀ ਸਰਕਾਰ ਭਾਲਦੇ ਹਾਂ।
ਲੋਕ ਸਭਾ ਹਲਕਾ ਸੰਗਰੂਰ ਦੇ ਅੱਜ ਬਰਨਾਲਾ ਵਿੱਚ ਜਿੱਥੇ ਲੋਕਾਂ ਨੂੰ ਜਾਣਿਆ ਕਿ ਜ- ਅ, ਅਵ- ਆਵਾਮ ਦੀ ਕੀ ਆਵਾਜ਼ ਹੈ, ਕੀ ਮੰਗਾਂ ਨੇ, ਕਿਹੜੇ ਉਮੀਦਵਾਰ ਪਸੰਦ ਨੇ। ਵੱਖ-ਵੱਖ ਲੋਕਾਂ ਦੀ ਆਪਣੀ ਰਾਏ ਦੱਸੀ ਆ। ਕਿਸੇ ਨੂੰ ਉਮੀਦਵਾਰ ਪਸੰਦ ਹੈ, ਕਿਸੇ ਨੂੰ ਪਾਰਟੀ, ਕਿਸੇ ਨੂੰ ਕੰਮ, ਪਰ ਹਰ ਇੱਕ ਮੁੱਦੇ ਆਪਣੇ ਵੱਖਰੇ ਵੱਖਰੇ ਦੇਖਣ ਨੂੰ ਮਿਲੇ। ਪਰ ਇੱਕ ਜੂਨ ਨੂੰ ਜਿੱਥੇ VOTING ਹੋਣੀ ਹੈ ਤੇ ਚਾਰ ਜੂਨ ਨੂੰ ਜਿਹੜੇ ਰਿਜ਼ਲਟ ਆਣੇ ਆ, ਉਹ ਨਤੀਜੇ 'ਚ ਪਤਾ ਲੱਗੂਗਾ ਕਿ ਲੋਕਾਂ ਦੀ ਇਸ ਵਾਰ ਕੀ ਡਿਮਾਂਡ ਹੈ, ਕੀ ਮੰਗ ਹੈ ਤੇ ਕਿਹੜੇ ਉਮੀਦਵਾਰ ਨੂੰ ਜਿਤਾਉਂਦੇ ਨੇ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, PTC news.